ਕੋਈ ਵਾਇਲੇਸ਼ਨ ਕਰਦੇ ਹੋਈਏ, ਫੇਰ ਤਾਂ ਠੀਕ ਹੈ ਵੀ ਅਸੀਂ ਗਲਤ ਹਾਂ। ਜਦੋਂ ਅਸੀਂ ਕੋਈ ਐਂਟੀ ਨੈਸ਼ਨਲ ਐਕਟੀਵਿਟੀ ਨਹੀਂ ਕਰ ਰਹੇ, ਕੋਈ ਵਾਇਲੇਸ਼ਨ ਨਹੀਂ ਕਰ ਰਹੇ, ਅਸੀਂ ਲਾਅ ਅਬਾਈਡਿੰਗ ਸਿਟੀਜ਼ਨ ਹੈ ਜੀ। ਤੁਸੀਂ ਰੋਕਿਆ, ਅਸੀਂ ਖੜੇ ਹਾਂ। ਠੀਕ ਹੈ ਨਾ ਜੀ ਗੱਲ? ਐਦਾਂ ਨਹੀਂ, ਸਾਡੇ ਵੀ ਹਿਊਮਨ ਰਾਈਟਸ ਨੇ। ਚੈਕਿੰਗ ਕਰ ਲਓ, ਚੈਕਿੰਗ ਕਰੋ, ਸਾਡੀ ਕੋਈ ਗੱਲ ਨਹੀਂ ਹੈ। ਹਾਂ, ਤੁਹਾਨੂੰ ਕੋਈ ਵੀ ਕੁਝ ਵੀ ਚੈੱਕ ਕਰਨਾ ਕਰੋ। ਹਾਂਜੀ, ਕਰ ਲਓ ਜੀ, ਕਰ ਲਓ।
ਭਾਜੀ, ਲਗਾਤਾਰ ਅੜਚਣ ਆ ਰਹੀ ਨੇ, ਕਿਵੇਂ ਦੇਖ ਰਹੇ ਹੋ?
ਇਹ ਧੱਕੇਸ਼ਾਹੀ ਹੈ, ਇਹ ਧੱਕੇਸ਼ਾਹੀ ਹੈ, ਇਹ ਹਿਊਮਨ ਰਾਈਟਸ ਦੀ ਸਿੱਧੀ ਸਿੱਧੀ ਵਾਇਲੇਸ਼ਨ ਹੈ, ਇਹ ਸਿੱਧੀ ਸਿੱਧੀ ਵਾਇਲੇਸ਼ਨ ਹੈ। ਇਹ ਵਿੱਦਿਅਕ ਅਦਾਰਾ ਹੈ, ਇਹ ਵਿੱਦਿਅਕ ਅਦਾਰਾ ਹੈ, ਇਹ ਇਸ ਚੀਜ਼ਾਂ ਵਾਸਤੇ ਨਹੀਂ ਹੈ ਜੋ ਇਹ ਕਰ ਰਹੇ ਨੇ। ਐਦਾਂ ਨਹੀਂ। ਜਿੰਨੇ ਡੀਐਸਪੀ ਸਾਹਿਬ, ਜਿੰਨੇ ਕੁ ਸਿਟੀਜ਼ਨ ਤੁਸੀਂ ਹੋ ਇਸ ਕੰਟਰੀ ਦੇ, ਡੀਐਸਪੀ ਸਾਹਿਬ, ਡੀਐਸਪੀ ਸਾਹਿਬ, ਡੀਐਸਪੀ ਸਾਹਿਬ, ਆਹ ਪੁਲਿਸ ਵਾਲੇ ਜਿੰਨੇ ਵੀ ਨੇ, ਜਿੰਨੇ ਕੁ ਇਸ ਦੇਸ਼ ਦੇ ਤੁਸੀਂ ਸਿਟੀਜ਼ਨ ਹੈ, ਅਸੀਂ ਵੀ ਉਨੇ ਸਿਟੀਜ਼ਨ ਹੈ। ਆਧਾਰ ਕਾਰਡ ਨੰਬਰ ਤੁਹਾਡਾ, ਆਧਾਰ ਕਾਰਡ ਨੰਬਰ ਸਾਡਾ ਹੈ। ਸਾਡੇ ਵੀ ਰਾਈਟਸ ਨੇ।
ਭਾਜੀ, ਪੰਜਾਬ ਦੀ ਯੂਨੀਵਰਸਿਟੀ ਕਿਹਾ ਜਾਂਦਾ ਇਹਨੂੰ।
ਹਾਂਜੀ।
ਪੰਜਾਬੀਆਂ ਨੂੰ ਇੱਥੇ ਆਉਣ ਤੋਂ ਰੋਕਿਆ ਜਾ ਰਿਹਾ।
ਕਬਜ਼ਾ ਕਰਨ ਨੂੰ ਫਿਰਦੇ ਨੇ, ਕਬਜ਼ਾ ਕਰਨ ਨੂੰ ਫਿਰਦੇ ਨੇ ਯੂਨੀਵਰਸਿਟੀ ਤੇ, ਹੋਰ ਕੁਝ ਨਹੀਂ ਕਰਨ ਨੂੰ ਫਿਰਦੇ ਹੈਗੇ। ਵਿੱਦਿਅਕ ਢਾਂਚੇ ਨੂੰ ਤਹਿਸ ਨਹਿਸ ਕਰਨ ਨੂੰ ਫਿਰਦੇ ਨੇ। ਅਸੀਂ ਨਹੀਂ ਹੋਣ ਦੇਣਾ।
ਭਾਜੀ, ਹਰ ਵਾਰੀ ਧੱਕਾ ਪੰਜਾਬ ਨਾਲ ਹੀ ਕਿਉਂ ਹੁੰਦਾ ਹੈ?
ਇਹਨਾਂ ਦੇ ਅੰਦਰ ਨਾ ਕੁਝ ਅਜਬ ਕਿਸਮ ਦੀ ਇੱਕ ਸਾਈਕੀ ਹੈ ਕੋਈ, ਕੁਝ ਕੁਝ ਸਾਲਾਂ ਬਾਅਦ ਚੜ੍ਹ ਚੜ੍ਹ ਕੇ ਆਉਂਦੇ ਨੇ ਬਾਰ-ਬਾਰ, ਪਰ ਇਦਾਂ ਹੋਣ ਨਹੀਂ ਦੇਣਾ ਜੀ।
ਕਰੰਟ ਚੈੱਕ ਕਰਦੇ ਆ ਇਹ।
ਅਸੀਂ ਤਾਂ ਉਹ ਹੈ ਜਿਨ੍ਹਾਂ ਨੇ ਪੂਰੇ ਦੇਸ਼ ਨੂੰ ਆਜ਼ਾਦ ਕਰਾਇਆ, ਤੇ ਕੋਈ ਸਾਨੂੰ ਗੁਲਾਮ ਕਰ ਲੂਗਾ, ਇਹ ਕਿਹੜੀ ਕਿਤਾਬ 'ਚ ਲਿਖਿਆ? ਹੋਣ ਦੇ ਦਾਂਗੇ ਇਦਾਂ? ਇਦਾਂ ਨਹੀਂ ਹੋਊਗਾ। ਇਹ ਗਲਤ ਆ, ਜਿਹੜੀ ਚੀਜ਼ ਗਲਤ ਆ। ਅਸੀਂ ਕੋਈ ਐਂਟੀ ਨੈਸ਼ਨਲ ਐਕਟੀਵਿਟੀ ਦੇਖੀ ਤੁਸੀਂ ਸਾਡੀ? ਕੋਈ ਵਾਇਲੇਸ਼ਨ ਦੇਖੀ? ਸਰ ਤੋਂ ਬਿਨਾਂ ਗੱਲ ਨਹੀਂ ਕਰਦੇ, ਕੋਈ ਗਲਤ ਨਹੀਂ ਕਰਦੇ। ਮੇਰਾ ਬੇਟਾ ਅੰਦਰ ਬੈਠਾ ਜੀ, ਮੇਰਾ ਬੇਟਾ ਇੱਥੇ ਦਾ ਸਟੂਡੈਂਟ ਹੈ, ਮੈਂ ਓਲਡ ਸਟੂਡੈਂਟ ਹਾਂ ਇੱਥੇ ਦਾ, ਠੀਕ ਹੈ ਜੀ। ਸਾਡੀ ਤੀਜੀ ਚੌਥੀ ਜਨਰੇਸ਼ਨ ਹੈ ਇਸ ਯੂਨੀਵਰਸਿਟੀ ਦੇ ਵਿੱਚ। ਅਸੀਂ ਆਪਣੇ ਬੱਚਿਆਂ ਦੀ ਪ੍ਰੋਟੈਕਸ਼ਨ ਵਾਸਤੇ ਆਏ ਹਾਂ, ਠੀਕ ਹੈ। ਮੇਰਾ ਨੈਫਿਊ ਇੱਥੇ ਪੜ੍ਹਦਾ, ਮੇਰਾ ਭਤੀਜਾ ਇੱਥੇ ਪੜ੍ਹਦਾ, ਅਸੀਂ ਤਾਂ ਉਹਨਾਂ ਵਾਸਤੇ ਆਏ ਹਾਂ।
ਭਾਜੀ, ਉਰੇ ਊਂ ਵੀ ਨੌਜਵਾਨ ਆਉਂਦੇ ਜਾਂਦੇ ਰਹਿੰਦੇ ਨੇ, ਗੋਲੀਆਂ ਦੀ ਘਟਨਾਵਾਂ ਵੀ ਹੁੰਦੀਆਂ, ਲੜਾਈਆਂ ਦੀ ਘਟਨਾਵਾਂ ਵੀ ਹੁੰਦੀਆਂ, ਉਦੋਂ ਤਾਂ ਕੋਈ ਚੈਕਿੰਗ ਕੀਤੀ ਨਹੀਂ ਜਾਂਦੀ। ਅੱਜ ਜਦੋਂ 10 ਤਰੀਕ ਦੇ ਮੋਰਚੇ ਵੱਲੋਂ ਕਾਲ ਦਿੱਤੀ ਗਈ ਸੀ, ਉੱਥੇ ਆਉਣ ਵਾਲੇ ਲੋਕਾਂ ਨੂੰ ਕਿਉਂ ਰੋਕਿਆ ਜਾ ਰਿਹਾ ਫਿਰ? ਵੀ ਅੱਜ ਹੀ ਚੈਕਿੰਗ ਇਹਨਾਂ ਨੂੰ ਯਾਦ ਆਈ?
ਉਹ ਰੋਕਿਆ ਜਾ ਰਿਹਾ ਵੀ ਇਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦਿੱਤੇ ਜੀ ਲੋਕਾਂ ਨੇ। ਲੋਕ ਜਨਸ਼ਕਤੀ ਇਕੱਠੀ ਹੋ ਗਈ, ਉਹਨਾਂ ਨੇ ਇਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦਿੱਤੇ ਜਿਹੜੇ ਇਸ ਵਿੱਦਿਅਕ ਢਾਂਚੇ ਨੂੰ ਤਹਿਸ ਨਹਿਸ ਕਰਨ ਵਾਸਤੇ। ਤੇ ਹੁਣ ਉਹ ਬੁਖਲਾਏ ਵੇ ਆ। ਆ ਬੁਖਲਾਹਟ ਹੈ ਜੀ। ਆ ਦੇਖੋ ਉਰੇ ਡਾਂਗਾਂ ਦੇਖੋ ਕਿੱਡੀ ਕਿੱਡੀ, ਆ ਦੇਖੋ, ਆ ਦੇਖੋ, ਆ ਡਾਂਗ ਆ। ਇਹ ਤੁਹਾਨੂੰ ਲੱਗਦਾ ਇਹ ਵਿੱਦਿਅਕ ਅਦਾਰੇ ਦੀ ਡਾਂਗ ਹੈ?
ਇਹਨਾਂ ਦੀ ਡਾਂਗਾਂ ਦੀ ਚੈਕਿੰਗ ਫਿਰ?
ਇਹ ਯੂਨੀਵਰਸਿਟੀ ਦੇ ਮੂਹਰੇ ਡਾਂਗ ਹੁੰਦੀ ਹੈ? ਆਹ ਡਾਂਗਾਂ ਨੇ ਸਟੂਡੈਂਟਾਂ ਵਾਸਤੇ ਨੇ ਡਾਂਗਾਂ ਇਹ? ਇਹ ਡਾਂਗਾਂ ਨਾਲ ਕੁੱਟਣਾ ਸਾਨੂੰ, ਐਦਾਂ ਆਵਾਜ਼ ਬੰਦ।